ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਇਹ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਹਾਡੇ ਕੋਲੇ ਪਾਠ ਕਰਨ ਦਾ ਵੀ ਸਮਾਂ ਨਹੀਂ ਹੈ ਤਾਂ ਤੁਸੀਂ ਸਿਰਫ ਚਾਲੀ ਦਿਨ ਹੀ jaap ਕਰ ਲਿਓ। ਮੈਂ ਖੁਦ ਇਹ jaap ਕਰਕੇ ਦੇਖਿਆ ਹੋਇਆ। ਮੈਂ ਦਿਨ ਦੇ ਟਾਈਮ ਵੀ ਇਹ jaap ਕਰ ਲੈਂਦੀ ਆ, ਰਹਿਰਾਸ ਸਾਹਿਬ ਤੋਂ ਪਹਿਲਾਂ ਵੀ ਕਰ ਲੈਂਦੀ ਆ, ਅੰਮ੍ਰਿਤ ਵੇਲੇ ਵੀ ਕਰ ਲੈਂਦੀ ਆ, ਪਰ ਇਸ jaap ਨੂੰ ਕਰਨ ਤੋਂ ਬਾਅਦ ਸਾਡੇ ਤੇ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੋਈ ਆ, ਹੋਰ ਵੀ ਮਹਾਰਾਜ ਜੀ ਖੁਸ਼ ਹੋਏ ਨੇ। ਸੋ ਇਹ ਕਿਹੜਾ jaap ਹੈ ਤੇ ਤੁਸੀਂ ਕਿਸ ਸਮੇਂ ਕਰ ਸਕਦੇ ਹੋ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਇੱਕ ਸੱਚੀ ਘਟਨਾ ਵੀ ਸ਼ੇਅਰ ਕਰੂੰਗੀ ਤੇ ਉਸ ਪਰਿਵਾਰ ਨੇ ਵੀ ਇਹ jaap ਕੀਤਾ ਤੇ ਉਹਨਾਂ ਦੇ ਵੀ ਜਿਹੜੇ ਦਿਨ ਬਿਲਕੁਲ ਬਦਲ ਗਏ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜੇ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਹਨਾ ਪੰਜੇ ਬਾਣੀਆਂ ਦਾ ਪਾਠ ਕਰਦੇ ਹੋ, ਜਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਕਰਦੇ ਹੋ, ਜਾਂ ਕੋਈ ਵੀ ਹੋਰ ਬਾਣੀ ਦਾ ਜਾਪ ਕਰਦੇ ਹੋ, ਤਾਂ ਤੁਸੀਂ ਉਹ ਤਾਂ ਆਪਦਾ ਜਾਰੀ ਰੱਖਣਾ ਹੈ। ਇਹ ਨਹੀਂ ਹੈਗਾ ਗਾ ਵੀ ਤੁਸੀਂ ਅੰਮ੍ਰਿਤ ਵੇਲੇ ਹੀ ਇਸ ਜਾਪ ਨੂੰ ਕਰਨਾ ਹੈ। ਜੇ ਤੁਹਾਡੇ ਕੋਲੇ ਸਮਾਂ ਅੰਮ੍ਰਿਤ ਵੇਲੇ ਹੈਗਾ ਤਾਂ ਅੰਮ੍ਰਿਤ ਵੇਲੇ ਕਰ ਲਓ। ਅਗਰ ਤੁਸੀਂ ਪੰਜੇ ਬਾਣੀਆਂ ਦਾ ਪਾਠ ਪਹਿਲਾਂ ਹੀ ਕਰਦੇ ਹੋ ਤਾਂ ਤੁਸੀਂ ਉਹ ਕਰਕੇ ਉਸ ਤੋਂ ਬਾਅਦ ਵੀ ਕਰ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲੇ ਸਮਾਂ ਹੀ ਨਹੀਂ ਹੈਗਾ ਵੀ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਪਾਠ ਕਰ ਸਕੋ, ਤਾਂ ਵੀ ਤੁਸੀਂ ਪੰਦਰਾਂ ਵੀਹ ਮਿੰਟ ਵੀ ਅਗਰ ਇਸ ਜਾਪ ਨੂੰ ਕਰ ਲਿਆ, ਫਿਰ ਦਿਨ ਦੇ ਟਾਈਮ ਜਦੋਂ ਤੁਸੀਂ ਫ੍ਰੀ ਹੋ, ਕਦੇ ਵੀ ਦਿਨ ਦੇ ਵਿੱਚ ਕਿਸੇ ਟਾਈਮ ਵੀ ਤੁਸੀਂ ਵਿਹਲੇ ਹੋ, ਤਾਂ ਉਸ ਟਾਈਮ ਤੁਸੀਂ ਦਸ ਪੰਦਰਾਂ ਮਿੰਟ ਜਾਪ ਕਰ ਲਿਆ, ਜਾਂ ਫਿਰ ਤੁਸੀਂ ਰਹਿਰਾਸ ਸਾਹਿਬ ਕਰਦੇ ਹੋ ਉਦੋਂ ਪੰਦਰਾਂ ਮਿੰਟ ਪਹਿਲਾਂ ਵੀ ਇਸ ਜਾਪ ਨੂੰ ਕਰ ਲਓ, ਜਾਂ ਰਾਤ ਨੂੰ ਸੌਣ ਵੇਲੇ ਵੀ ਚਾਹੇ ਇਸ ਜਾਪ ਨੂੰ ਕਰ ਲਿਓ, ਤਾਂ ਵੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਸੋ ਇਦਾਂ ਦੇ ਇੱਕ ਪਰਿਵਾਰ ਦੀ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਸੰਤ ਮਹਾਂਪੁਰਸ਼ਾਂ ਨੂੰ ਇੱਕ ਮਾਤਾ ਜੀ ਮਿਲੇ, ਕਹਿੰਦੇ ਗੁਰੂ ਸਾਹਿਬ ਜੀ ਕਿਰਪਾ ਕਰੋ ਸਾਡੇ ਤੇ, ਕਿਉਂਕਿ ਦੇਖੋ ਜਿਹੜੇ ਨਾ ਲੋਕ ਸੰਤ ਮਹਾਂਪੁਰਸ਼ਾਂ ਨੂੰ ਮੰਨਦੇ ਨੇ ਉਹ ਉਹਨਾਂ ਨੂੰ ਵੀ ਪਰਮਾਤਮਾ ਦੀ ਤਰ੍ਹਾਂ ਹੀ ਦੇਖਦੇ ਨੇ, ਕਿਉਂਕਿ ਦੇਖੋ ਉਹ ਵੀ ਸਾਰਾ ਸਾਰਾ ਦਿਨ ਤਪ ਕਰਦੇ ਨੇ। ਮੰਨਦੇ ਆ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਝੂਠੇ ਵੀ ਹੈਗੇ ਨੇ, ਪਰ ਸੱਚੇ ਵੀ ਹੈਗੇ ਨੇ ਜੋ ਵਾਕਈ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਨੇ ਤੇ ਲੋਕਾਂ ਨੂੰ ਗੁਰੂ ਨਾਲ ਜੋੜਦੇ ਨੇ, ਤੇ ਜਿਹੜੇ ਮਤਲਬ ਕਿ ਸਾਰਾ ਸਾਰਾ ਦਿਨ ਸਿਮਰਨ ਕਰਦੇ ਨੇ, ਜਿਹੜਾ ਸਾਰਾ ਸਾਰਾ ਦਿਨ ਗੁਰੂ ਨੂੰ ਧਿਆਉਂਦੇ ਨੇ, ਇਦਾਂ ਦੇ ਲੋਕ ਵੀ ਹੈਗੇ ਨੇ ਪਰ ਗਿਣਤੀ ਵਿੱਚ ਘੱਟ ਨੇ।
ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਜੀ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁੱਖ ਆ, ਸਾਨੂੰ ਕੋਈ ਰਸਤਾ ਦੱਸੋ, ਕੋਈ ਤਰੀਕਾ ਦੱਸੋ ਵੀ ਜਾਂ ਅਸੀਂ ਕਿਹੜੀ ਬਾਣੀ ਜਪੀਏ ਜਾਂ ਕਿਹੜਾ jaap ਕਰੀਏ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਹੁਣ ਮੈਂ ਤੁਹਾਨੂੰ ਦੱਸੂਗੀ ਨਾ, ਤੁਸੀਂ ਵੀਡੀਓ ਨਾ ਸਕਿਪ ਕਰਦੇ ਹੋ, ਲੇਕਿਨ ਕਿਸ ਤਰੀਕੇ ਨਾਲ ਫਿਰ ਉਹਨਾਂ ਨੇ ਜਪਿਆ ਤੇ ਕਿਵੇਂ ਉਹਨਾਂ ਦੇ ਮਤਲਬ ਕਿ ਤੁਸੀਂ ਹੈਰਾਨ ਹੋ ਜਾਵੋਗੇ ਵੀ ਘਰ ਦੇ ਵਿੱਚ ਇੰਨੀ ਬਰਕਤ ਆਈ, ਇੰਨਾ ਜ਼ਿਆਦਾ ਜਾਣੀ ਕਿ ਇੱਕਦਮ ਹੀ ਜਾਣੀ ਕਿ ਸਭ ਕੁਝ ਬਦਲਣਾ ਸ਼ੁਰੂ ਹੋ ਗਿਆ। ਕਿਸ ਤਰੀਕੇ ਨਾਲ ਕਰਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਉਹ ਕਹਿੰਦੇ ਤੁਸੀਂ mulmanter ਸਾਹਿਬ ਦਾ ਪਾਠ ਕਰਿਆ ਕਰੋ। ਤਾਂ ਮਾਤਾ ਜੀ ਨੇ ਪੁੱਛਿਆ, ਬਾਬਾ ਜੀ ਫਿਰ ਕਿੰਨਾ ਟਾਈਮ ਕਰਿਆ ਕਰਾਂ, ਕਿੰਨੀਆਂ ਮਾਲਾ ਕਰਾਂ? ਆਪਾਂ ਨੂੰ ਪਤਾ ਵੀ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਹੁੰਦੀ ਆ, ਹਨਾ। ਤਾਂ ਉਹ ਕਹਿੰਦੇ ਵੀ ਜਿੰਨੀ ਵੀ ਤੂੰ ਕਰ ਸਕੇ, ਤੂੰ ਦੋ ਕਰ ਸਕਦੇ ਹੋ, ਤਿੰਨ ਕਰ ਸਕਦੇ ਹੋ, ਚਾਰ ਕਰ ਸਕਦੇ ਹੋ, ਦਸ ਕਰ ਸਕਦੇ ਹੋ, ਪੰਦਰਾਂ ਕਰ ਸਕਦੇ ਹੋ, ਵੀਹ ਕਰ ਸਕਦੇ ਹੋ, ਜਿੰਨੀਆਂ ਮਾਲਾ ਤੁਸੀਂ ਕਰ ਸਕਦੇ ਹੋ ਕਰੋ। ਚਲੋ ਮਾਤਾ ਜੀ ਨੇ ਜੀ ਜਿਹੜਾ ਹੈਗਾ ਬਾਬਾ ਜੀ ਨੇ ਇੱਕ ਤਰੀਕਾ ਦੱਸਿਆ। ਉਹ ਕਹਿੰਦੇ ਏਦਾਂ ਕਰਿਓ, ਚਾਲੀ ਜਾਂ ਪੰਜਾਹ ਦਿਨ ਦਾ ਸਮਾਂ ਲੈ ਲਓ, ਵੀ ਚਾਲੀ ਜਾਂ ਪੰਜਾਹ ਦਿਨ ਤੁਸੀਂ ਲਗਾਤਾਰ ਵੀ ਮੈਂ ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਚਾਲੀ ਦਿਨਾਂ 'ਚ ਮੈਂ ਇੰਨੇ ਵਾਰੀ ਕਰਨਾ। ਮੰਨ ਲਓ ਕਿਸੇ ਨੇ ਸੋਚਿਆ ਵੀ ਮੈਂ ਦੋ ਹਜ਼ਾਰ ਵਾਰੀ ਜਿਹੜਾ ਹੈਗਾ mulmanter ਸਾਹਿਬ ਕਰਨਾ ਤੇ ਮੈਂ ਚਾਲੀ ਦਿਨਾਂ 'ਚ ਪੂਰਾ ਕਰਨਾ। ਉਦਾਹਰਨ ਦੇ ਤੌਰ ਤੇ ਹੋ ਸਕਦਾ ਤੁਸੀਂ ਪੰਜ ਹਜ਼ਾਰ ਸੋਚੋ, ਹੋ ਸਕਦਾ ਕਈ ਕਈ ਤਾਂ ਲੋਕ ਇੰਨੇ ਭਾਗਾਂ ਵਾਲੇ ਨੇ ਸਵਾ ਸਵਾ ਲੱਖ ਵੀ ਕਰਦੇ ਨੇ। ਤਾਂ ਕਿਵੇਂ ਕਰਨਾ? ਬਾਬਾ ਜੀ ਕਹਿੰਦੇ ਜਿੰਨਾ ਵੀ ਤੁਸੀਂ ਵਧਾਓਗੇ ਨਾ, ਜੇ ਮੰਨ ਲਓ ਤੂੰ ਦੋ ਮਾਲਾ ਹਰ ਰੋਜ਼ ਕਰ ਰਹੀ ਆ, ਕਹਿੰਦੇ ਦੋ ਮਾਲਾ ਤੁਹਾਡੇ ਘਰ ਦਾ ਕੋਈ ਹੋਰ ਮੈਂਬਰ ਕਰ ਲੇ, ਦੋ ਮਾਲਾ ਕੋਈ ਹੋਰ ਕਰ ਲੇ, ਦੋ ਦੋ ਮਾਲਾ ਕਰਕੇ ਕਰ ਲਓ, ਚਾਹੇ ਤੂੰ ਕੱਲੀ ਸਾਰੀ ਮਾਲਾ ਕਰ ਲਵੇ, ਠੀਕ ਆ। ਤੇ ਜੇ ਕਹਿੰਦੇ ਅੰਮ੍ਰਿਤ ਵੇਲੇ ਕਰ ਸਕਦੀ ਆ ਵਧੀਆ, ਜੇ ਅੰਮ੍ਰਿਤ ਵੇਲੇ ਤੂੰ ਬਾਕੀ ਬਾਣੀ ਜਪਦੀ ਹੈ ਤਾਂ ਫਿਰ ਤੂੰ ਦਿਨ ਦੇ ਟਾਈਮ ਵੀ ਕਰ ਸਕਦੀ ਆ। ਕਹਿੰਦੇ ਬਸ ਇਹਦਾ ਲੜ ਫੜ ਲਓ, ਕਹਿੰਦੇ ਤੁਸੀਂ ਧਰ ਧਰ ਭੁੱਲੋਗੇ, ਰੰਗ ਭਾਗ ਲੱਗ ਜਾਣਗੇ ਘਰ ਨੂੰ, ਤੁਸੀਂ ਹੈਰਾਨ ਹੋ ਜਾਵੋਗੇ ਕਿਵੇਂ ਕਿਵੇਂ ਗੁਰੂ ਸਾਹਿਬ ਨੇ ਕਾਰਜ ਸਵਾਰਨੇ ਸ਼ੁਰੂ ਕਰ ਦੇਣੇ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਕਿੱਥੋਂ ਕਿੱਥੋਂ ਪਰਮਾਤਮਾ ਨੇ ਕਿਰਪਾ ਕਰਨੀ ਸ਼ੁਰੂ ਕਰ ਦੇਣੀ ਹੈ, ਤੁਹਾਨੂੰ ਸਮਝ ਹੀ ਨਹੀਂ ਆਉਣਾ। ਉਹੀ ਗੱਲ ਹੋਈ, ਮਾਤਾ ਜੀ ਨੇ ਮਤਲਬ ਕਿ ਉਹਨਾਂ ਨੇ ਸੋਚ ਲਿਆ ਵੀ ਗੁਰੂ ਬਾਬਾ ਜੀ ਕਹਿੰਦੇ ਸੀ ਵੀ ਸਵਾ ਲੱਖ ਵੀ ਲੋਕ ਕਰਦੇ ਨੇ, ਤੇ ਵੀ ਕਹਿੰਦੇ ਫਿਰ ਮੈਂ ਆਪਾਂ ਵੀ ਸਵਾ ਲੱਖ ਹੀ ਕਰਨਾ। ਤੁਸੀਂ ਯਕੀਨ ਨਹੀਂ ਕਰਨਾ, ਉਹਨਾਂ ਸਾਰੇ ਪਰਿਵਾਰ ਨੇ ਜਾਣੀ ਕਿ ਆਪਣੀ ਆਪਣੀ ਵੀ ਆਪਣਾ ਨਾ ਇੱਕ ਵੰਡ ਲਈ ਸੇਵਾ ਵੀ ਮੈਂ ਇੰਨੀਆਂ ਮਾਲਾ ਕਰਨੀਆਂ, ਤੂੰ ਇੰਨੀਆਂ ਕਰਨੀਆਂ, ਤੂੰ ਇੰਨੀਆਂ ਕਰਨੀਆਂ। ਚਲੋ ਜੀ ਉਹਨਾਂ ਨੇ ਸਵਾ ਲੱਖ ਪਾਠ ਜਿਹੜਾ ਹੈਗਾ mulmanter ਸਾਹਿਬ ਦਾ ਘਰ 'ਚ ਕਰ ਲਿਆ। ਕਰਿਆ ਹੋਇਆ ਤੇ ਉਹ ਕਹਿੰਦੇ ਸਾਨੂੰ ਸਮਝ ਹੀ ਨਹੀਂ ਆਇਆ, ਜਦੋਂ ਬਾਬਾ ਜੀ ਦੇ ਨਾਲ ਉਹਨਾਂ ਨੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ, ਕਹਿੰਦੇ ਸਾਨੂੰ ਸਮਝ ਹੀ ਨਹੀਂ ਆਇਆ ਵੀ ਕਿੱਥੋਂ ਕਿੱਥੋਂ ਕੀ ਕੀ ਹੋਣਾ ਸ਼ੁਰੂ ਹੋ ਗਿਆ, ਤੇ ਸਾਨੂੰ ਤਾਂ ਮਤਲਬ ਅਸੀਂ ਹੈਰਾਨ ਹੋ ਗਏ ਵੀ ਆਇਆ ਸਮਝ ਲਓ ਵੀ ਪਰਮਾਤਮਾ ਆਪ ਹੀ ਅੰਗ ਸੰਗ ਹੋ ਕੇ ਸਾਰੇ ਕਾਰਜ ਕਰਨੇ ਸ਼ੁਰੂ ਕਰਤੇ। ਕਹਿੰਦੇ ਇੰਨੀ ਕਿਰਪਾ ਸਾਡੇ ਘਰ ਤੇ ਹੋਣੀ ਸ਼ੁਰੂ ਹੋ ਗਈ। ਤਾਂ ਫਿਰ ਉਹਨਾਂ ਨੇ ਹੈਰਾਨੀ ਵਾਲੀ ਗੱਲ ਇਹ ਦੱਸੀ, ਕਹਿੰਦੇ ਬਾਬਾ ਜੀ ਤੁਸੀਂ ਤਾਂ ਸਾਨੂੰ ਸਿਰਫ ਇੱਕ ਵਾਰੀ ਕਿਹਾ ਸੀ, ਅਸੀਂ ਤਾਂ ਸਵਾ ਸਵਾ ਲੱਖ ਦੀ ਸੇਵਾ ਬਾਰ੍ਹਵੀਂ ਵਾਰ ਸ਼ੁਰੂ ਕੀਤੀ ਆ, ਹੁਣ ਗਿਆਰਾਂ ਵਾਰ ਇਹ ਸੇਵਾ ਗੁਰੂ ਸਾਹਿਬ ਜੀ ਨੇ ਸਾਥੋਂ ਲੈ ਲਈ ਤੇ ਗਿਆਰਾਂ ਵਾਰ ਸਮਾਪਤੀ ਕਰਕੇ ਹੁਣ ਬਾਰ੍ਹਵੀਂ ਵਾਰ ਸੇਵਾ ਚੱਲ ਰਹੀ ਹੈ ਸਵਾ ਲੱਖ ਪਾਠ ਦੀ। ਤੇ ਬਾਬਾ ਜੀ ਨੇ ਫਿਰ ਇਹ ਵੀ ਕਿਹਾ ਸੀ, ਕਹਿੰਦੇ ਜ਼ਰੂਰੀ ਨਹੀਂ ਵੀ ਤੁਸੀਂ ਚਾਲੀ ਦਿਨ 'ਚ ਹੀ ਸਵਾ ਲੱਖ ਪਾਠ ਕਰਨਾ ਹੈ, ਤੁਸੀਂ ਪੰਜਾਹ ਦਿਨ 'ਚ ਕਰ ਲਓ, ਸੱਠ ਦਿਨ 'ਚ ਕਰ ਲਓ, ਸੱਤਰ ਦਿਨ 'ਚ ਕਰ ਲਓ, ਅੱਸੀ ਦਿਨ 'ਚ ਕਰ ਲਓ, ਚਾਹੇ ਤੁਸੀਂ ਉਸ ਤੋਂ ਜ਼ਿਆਦਾ ਦਿਨਾਂ 'ਚ ਕਰ ਲਓ। ਆਪਣੇ ਮਨ ਦੀ ਧਾਰਨਾ ਬਣਾ ਲਓ ਵੀ ਮੈਂ ਹਰ ਰੋਜ਼ ਇੰਨੀਆਂ ਮਾਲਾ ਕਰਨੀਆਂ, ਦੋ ਮਾਲਾ ਕਰਨੀਆਂ, ਤਿੰਨ ਮਾਲਾ ਕਰਨੀਆਂ, ਚਾਰ ਕਰਨੀਆਂ, ਪੰਜ ਕਰਨੀਆਂ, ਜਿੰਨੀਆਂ ਤੁਸੀਂ ਕਰ ਸਕਦੇ ਹੋ ਆਰਾਮ ਦੇ ਨਾਲ, ਠੀਕ ਹੈ। ਤੇ ਉਹ ਮਾਤਾ ਜੀ ਨੇ ਇਦਾਂ ਹੀ ਕੀਤਾ ਤੇ ਉਹਨਾਂ ਨੇ ਮਤਲਬ ਉਹਦੇ ਕਾਰਜ ਸਵਰਨੇ ਸ਼ੁਰੂ ਹੋ ਗਏ। ਹੁਣ ਅਗਰ ਮੈਂ ਆਪਣੀ ਗੱਲ ਕਰਾਂ, ਸਾਡੇ ਘਰ ਦੇ ਵਿੱਚ ਦੇਖੋ ਬਾਣੀ ਅੰਮ੍ਰਿਤ ਵੇਲੇ ਘਰ ਦੇ ਵਿੱਚ ਗੁਰੂ ਸਾਹਿਬ ਸੇਵਾ ਲੈਂਦੇ ਆ, ਉਹ ਤਾਂ ਹੁੰਦੀ ਆ। ਇੱਕ ਮੇਰੀ ਹੋਰ ਆਦਤ ਆ, ਦਿਨ ਦੇ ਟਾਈਮ ਜਦੋਂ ਵੀ ਜਿਵੇਂ ਵਿਹਲੀ ਹੁੰਦੀ ਆ ਨਾ, ਮੰਨ ਲਓ ਮੈਂ ਕੱਪੜੇ ਧੋਣ ਲਈ ਮਸ਼ੀਨ ਲਗਾਤੀ, ਕੱਪੜੇ ਧੋਣ ਵਾਲੀ ਮਸ਼ੀਨ ਚੱਲ ਰਹੀ ਆ, ਜੇ ਉਹ ਦਸ ਮਿੰਟ ਦਾ ਮੇਰੇ ਕੋਲ ਟਾਈਮ ਆ, ਮੈਂ ਦਸ ਮਿੰਟ ਦੇ ਵਿੱਚ ਮੇਰੇ ਹੱਥ ਵਿੱਚ ਜਿਹੜੀ ਆ ਮਾਲਾ ਪਾਈ ਹੋਈ ਆ, ਮੈਂ ਇਹ ਅਠਾਈ ਮਣਕਿਆਂ ਦੀ ਮਾਲਾ, ਤਾਂ ਮੈਂ ਉਤਾਰ ਕੇ ਸ਼ੁਰੂ ਹੋ ਜਾਂਦੀ ਆ। ਤਾਂ ਕਦੇ ਕਦੇ ਮੈਂ ਦਸ ਮਿੰਟ ਦੇ ਵਿੱਚ ਦੋ ਤਿੰਨ ਵੀ ਹੋ ਜਾਂਦੀਆਂ, ਜੇ ਕਈ ਵਾਰੀ ਵਿੱਚ ਕੋਈ ਫੋਨ ਆ ਗਿਆ ਜਾਂ ਕੋਈ ਆ ਗਿਆ ਤਾਂ ਮੈਂ ਵਿੱਚ ਰੁਕ ਵੀ ਜਾਂਦੀ ਆ, ਫਿਰ ਫਿਰ ਸ਼ੁਰੂ ਹੋ ਜਾਂਦੀ ਆ। ਤੇ ਰਹਿਰਾਸ ਸਾਹਿਬ ਕਰਨਾ ਉਸ ਤੋਂ ਪਹਿਲਾਂ ਇੱਕ ਦੋ ਮਾਲਾ ਜਿਹੜੀ ਵੱਡੀ ਮਾਲਾ ਹੈਗੀ ਇੱਕ ਸੌ ਅੱਠ ਮਣਕਿਆਂ ਦੀ, ਉਹ ਕਰ ਲੈਂਦੀ ਆ। ਤਾਂ ਇਹਦੇ ਨਾਲ ਤੁਸੀਂ ਯਕੀਨ ਨਹੀਂ ਕਰਨਾ, ਜਿੰਨੀ ਗੁਰੂ ਸਾਹਿਬ ਦੀ ਕਿਰਪਾ ਸਾਡੇ ਬਾਕੀ ਦੀ ਬਾਣੀ ਜਪਣ ਨਾਲ ਸੀ ਨਾ, ਇਹਦੇ ਨਾਲ ਸਾਡੇ ਲਈ ਸਮਝ ਲਓ ਵੀ ਸਾਰੇ ਦਰਵਾਜ਼ੇ ਗੁਰੂ ਸਾਹਿਬ ਨੇ ਖੋਲ੍ਹ ਦਿੱਤੇ। ਪਰਮਾਤਮਾ ਦਾ ਅਸੀਂ ਤਾਂ ਦੇਣ ਨਹੀਂ ਦੇ ਸਕਦੇ, ਨਾ ਤਾਂ ਮੇਰੇ ਕੋਲੇ ਕੋਈ ਲਫ਼ਜ਼ ਹੈ ਵੀ ਮੈਂ ਕਹਾਂ ਵੀ ਅਸੀਂ ਉਹਨਾਂ ਦਾ ਸ਼ੁਕਰਾਨਾ ਕਰ ਸਕਦੇ ਹਾਂ। ਤੇ ਮੇਰੀ ਹੁਣ ਕੋਸ਼ਿਸ਼ ਵੱਧ ਤੋਂ ਵੱਧ ਇਹੀ ਹੁੰਦੀ ਆ ਕਿ ਜਿਸ ਬਾਣੀ ਨੇ ਸਾਡੀ ਜ਼ਿੰਦਗੀ ਬਦਲੀ ਆ, ਜਿਸ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਆ, ਤਾਂ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਬਾਕੀ ਵੀ ਲੋਕਾਂ ਨੂੰ ਇੱਕ ਵੀ ਜੋੜਾਂ, ਇੱਕ ਵੀ ਸਮਝ ਲਓ, ਸਮਝ ਲਓ ਵੀ ਕੋਸ਼ਿਸ਼ ਕਰ ਰਹੀ ਹਾਂ। ਕਿਰਪਾ ਤਾਂ ਗੁਰੂ ਸਾਹਿਬ ਨੇ ਕਰਨੀ ਆ, ਪਰਮਾਤਮਾ ਹੀ ਜੋੜਨ ਵਾਲੇ ਆ, ਪਰਮਾਤਮਾ ਹੀ ਤੋੜਨ ਵਾਲੇ ਆ, ਲੇਕਿਨ ਮੇਰਾ ਫਰਜ਼ ਹੈ ਜੋ ਗੁਰੂ ਸਾਹਿਬ ਜੀ ਦਾ ਹੁਕਮ ਹੈ ਕਿ ਸਭ ਨੂੰ ਜੋੜਨ ਦੀ ਕੋਸ਼ਿਸ਼ ਕਰਨੀ ਆ। ਸੋ ਕੋਸ਼ਿਸ਼ ਮੈਂ ਕਰ ਰਹੀ ਹਾਂ ਵੀਡੀਓ ਦੇ ਜ਼ਰੀਏ ਵੀ, ਵੈਸੇ ਵੀ ਪਰਸਨਲ ਲਾਈਫ ਦੇ ਵਿੱਚ ਵੀ ਕੋਈ ਮਿਲਦਾ ਮੈਨੂੰ ਤਾਂ ਮੈਂ ਹਮੇਸ਼ਾ ਕਹਿੰਦੀ ਹਾਂ ਪਾਠ ਕਰੋ। ਕੋਈ ਫੋਨ ਤੇ ਮੈਨੂੰ ਆਪਦੀ ਦੁੱਖ ਤਕਲੀਫ ਦੱਸਦਾ ਨਾ, ਮੈਂ ਉਹਨੂੰ ਵੀ ਕਹਿੰਦੀ ਹਾਂ ਪਾਠ ਕਰਿਆ ਕਰੋ, ਗੁਰੂ ਸਾਹਿਬ ਸਭ ਕੁਝ ਕਰ ਸਕਦੇ ਨੇ, ਉਹ ਚਾਹਣ ਤਾਂ ਇੱਕ ਸਕਿੰਟ ਦੇ ਵਿੱਚ ਸਾਡੀ ਜ਼ਿੰਦਗੀ ਬਦਲ ਸਕਦੇ ਨੇ। ਤਾਂ ਕੋਸ਼ਿਸ਼ ਇਹੀ ਰਹਿੰਦੀ ਆ, ਕਿਉਂਕਿ ਦੇਖੋ ਮਹਾਰਾਜ ਜੀ ਨੇ ਇਸ ਚੀਜ਼ ਦਾ ਵੀ ਕਿਹਾ ਵੀ ਜੇ ਕੋਈ ਕਿਸੇ ਨੂੰ ਜੋੜਦਾ ਨਾ ਉਸਦਾ ਵੀ ਬਹੁਤ ਵੱਡਾ ਫਲ ਮਿਲਦਾ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਤਾਂ ਹੀ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਲਈ ਗੱਲ ਕਰਦੀ ਆ। ਜੇ ਤੁਸੀਂ ਕਿਸੇ ਨੂੰ ਮੰਨ ਲਓ ਦਸ ਜਾਣਿਆਂ ਨੂੰ ਵੀਡੀਓ ਸ਼ੇਅਰ ਕੀਤੀ ਆ ਹਨਾ, ਉਹ ਦਸ ਦੇ ਵਿੱਚੋਂ ਇੱਕ ਜਾਣੇ ਨੇ ਯਾਨੀ ਕਿ ਉਹ ਵੀਡੀਓ ਦੇਖਣ ਤੋਂ ਬਾਅਦ ਨਿਤਨੇਮ ਸ਼ੁਰੂ ਕਰ ਲਿਆ, ਤਾਂ ਉਸਦੇ ਫਲ ਦੇ ਭਾਗੀਦਾਰ ਤੁਸੀਂ ਵੀ ਬਣ ਜਾਂਦੇ ਹੋ। ਦੇਖੋ ਮਾੜਾ ਕਰ ਕਰਕੇ ਤਾਂ ਕਲਯੁਗ ਹੋਰ ਆਪਣ, ਜਦੋਂ ਆਪਾਂ ਦੇਖੋ ਦੁਨੀਆ ਨੂੰ ਦੇਖਦੇ ਹਾਂ, ਆਪਾਂ ਬਹੁਤ ਸਾਰੇ ਆਸ-ਪਾਸ ਵੀ ਇੱਦਾਂ ਦੀਆਂ ਉਦਾਹਰਣਾਂ ਦੇਖਦੇ ਹਾਂ, ਜਦੋਂ ਕੋਈ ਕਿਸੇ ਨਾਲ ਮਾੜਾ ਕਰਦਾ ਤਾਂ ਉਹਦਾ ਫਲ ਉਹਨੂੰ ਵੀ ਮਿਲਦਾ, ਫਿਰ ਉਹਦੇ ਨਾਲ ਵੀ ਇੱਕ ਦਿਨ ਮਾੜਾ ਹੁੰਦਾ। ਫਿਰ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਇਹਨੇ ਕੀਤਾ ਸੀ, ਇਹਨੇ ਆਪਦੇ ਕੀਤੇ ਦਾ ਫਲ ਮਿਲਿਆ। ਤੇ ਜੇ ਕੋਈ ਇਨਸਾਨ ਚੰਗਾ ਕਰੂ ਤਾਂ ਫਿਰ ਉਹਦਾ ਫਲ ਵੀ ਤਾਂ ਮਿਲੂਗਾ ਨਾ, ਉਹ ਚੰਗੇ ਦਾ ਫਲ ਚੰਗਾ ਵੀ ਮਿਲੂਗਾ। ਸੋ ਆਪਾਂ ਵੀ ਚੰਗੇ ਕਰਮ ਕਮਾਉਣੇ, ਆਪਾਂ ਕੋਸ਼ਿਸ਼ ਕਰਨੀ ਆ, ਕੋਸ਼ਿਸ਼ ਕਰਦੇ ਰਹਿਣਾ, ਕੋਈ ਜੁੜੇ ਨਾ ਜੁੜੇ, ਅੱਜ ਨਹੀਂ ਜੁੜੂ, ਸਾਲ ਬਾਅਦ ਜੁੜ ਜੂ, ਦੋ ਸਾਲ ਬਾਅਦ ਜੁੜ ਜੂ, ਸ਼ਾਇਦ ਤਿੰਨ ਸਾਲ ਬਾਅਦ ਜੁੜ ਜੂ, ਲੇਕਿਨ ਆਪਾਂ ਆਪਣੇ ਕਰਮ ਕਮਾਉਂਦੇ ਰਹਿਣਾ। ਸੋ ਤੁਸੀਂ ਵੀ mulmanter ਸਾਹਿਬ ਦਾ ਪਾਠ ਜ਼ਰੂਰ ਨਾਲ ਕਰਿਆ ਕਰੋ, ਜਿੰਨੀਆਂ ਮਾਲਾ ਕਰ ਸਕਦੇ ਹੋ। ਇਦਾਂ ਦੀ ਜਿਹੜੀ ਮਾਲਾ ਹੈਗੀ ਨਾ, ਤੁਸੀਂ ਹੱਥ ਵਿੱਚ ਲੈ ਕੇ ਪਾ ਲਓ, ਤੁਸੀਂ ਰਸਤੇ 'ਚ ਜਾ ਰਹੇ ਹੋ, ਕਿਤੇ ਜਾ ਰਹੇ ਹੋ, ਮਾਲਾ ਉਤਾਰੋ ਤੇ ਸ਼ੁਰੂ ਹੋ ਜਾਓ, ਬਸ ਸਾਰੇ ਰਸਤੇ ਮਾਲਾ ਜਪਦੇ ਜਾਓ। ਹੋ ਸਕਦਾ ਉੱਥੇ ਪਹੁੰਚਦੇ ਪਹੁੰਚਦੇ ਤੁਸੀਂ ਦਸ ਮਾਲਾ ਜਪ ਲਓ, ਇਹ ਪੰਦਰਾਂ ਜਪ ਲਓ, ਵੀਹ ਜਪ ਲਓ, ਤਾਂ ਤੁਹਾਡੀ ਉਹ ਹਾਜ਼ਰੀ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਪ੍ਰਵਾਨ ਹੁੰਦੀ ਹੈ। ਬਸ ਕਰਨਾ ਹੈ ਮਨ ਟਿਕਾ ਕੇ, ਗੁਰੂ ਸਾਹਿਬ ਦੇ ਚਰਨੀ ਲਾ ਕੇ ਤੇ ਬੜੇ ਆਰਾਮ ਨਾਲ, ਪਿਆਰ ਨਾਲ, ਸਹਿਜੇ ਸਹਿਜੇ ਕਰਨਾ ਤੇ ਉਹਦੇ ਨਾਲ ਰਸ ਬਣਨਾ ਸ਼ੁਰੂ ਹੋ ਜਾਵੇ ਤੇ ਫਿਰ ਉਸ ਤਰੀਕੇ ਨਾਲ ਕਰਨਾ। ਸੋ ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।